ਕੈਨੇਡਾ ਦੇ ਰੱਖਿਆ ਮੰਤਰੀ ਹਰਜੀਤ ਸਿੰਘ ਸੱਜਣ ਦੇ ਜੱਦੀ ਪਿੰਡ ਬੰਬੇਲੀ ਵਿਖੇ ਮੌਜੂਦ ਹਾਂ। ਤਮਾਮ ਪਿੰਡ ਦੇ ਜਿਹੜੇ ਲੋਕ ਹੈਗੇ ਨੇ, ਕੁਝ ਉਹਨਾਂ ਦੇ ਸਾਥੀ ਨੇ ਜਿਹੜੇ ਕਿ ਬਚਪਨ ਨਾਲ ਬਿਤਾਇਆ ਹੈ ਔਰ ਪਿੰਡ ਦੇ ਸਰਪੰਚ ਸਾਹਿਬ ਪਰਮਜੀਤ ਸਿੰਘ ਸਾਡੇ ਨਾਲ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਪ੍ਰੋਗਰਾਮ ਦੇ ਬਾਰੇ ਔਰ ਖਾਸ ਤੌਰ ਤੇ ਉਹਨਾਂ ਦੇ ਬਚਪਨ ਬਾਰੇ ਔਰ ਖਾਸ ਤੌਰ ਤੇ ਇਹ ਵੀ ਗੱਲ ਕਰਾਂਗੇ ਕਿ ਪਿੰਡ ਵਾਸੀਆਂ ਦੇ ਵਿੱਚ ਕਿੰਨੀ ਕੁ ਖੁਸ਼ੀ ਹੈਗੀ ਆ। ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤਾਂ ਸਰਦਾਰ ਹਰਜੀਤ ਸਿੰਘ ਸੱਜਣ ਹੋਰਾਂ ਦੇ ਪ੍ਰੋਗਰਾਮ ਦੇ ਬਾਰੇ ਤਫਸੀਲ ਕਰੋ ਕਿ ਅੱਜ ਦਾ ਪ੍ਰੋਗਰਾਮ ਕੀ ਹੈ।
ਦੇਖੋ ਜੀ, ਅੱਜ ਬਹੁਤ ਖੁਸ਼ੀ ਦਾ ਦਿਹਾੜਾ ਆ ਕਿ ਉਹ ਆਪਣੇ ਜੱਦੀ ਪਿੰਡ ਜੰਮਪਲ ਇੱਥੇ ਦੇ ਹੈਗੇ ਆ ਕਿ ਸਭ ਤੋਂ ਪਹਿਲਾਂ ਤਾਂ ਉਹ ਗੁਰਦੁਆਰਾ ਸਾਹਿਬ ਆਪਣੇ ਨਤਮਸਤਕ ਹੋਣਗੇ, ਉਸ ਤੋਂ ਬਾਅਦ ਉਹ ਪਿੰਡ ਨਾਲ ਰੂਬਰੂ ਹੋਣਗੇ ਤੇ ਉਹ ਪਿੰਡ ਨਾਲ ਰੂਬਰੂ ਹੋਣ ਤੋਂ ਬਾਅਦ ਉਹ ਆਪਣੇ ਘਰੇ ਜਾਣਗੇ।
ਗੁਰਦੁਆਰਾ ਸਾਹਿਬ 'ਚ ਕੀ ਪ੍ਰੋਗਰਾਮ ਰੱਖਿਆ ਗਿਆ?
ਗੁਰਦੁਆਰਾ ਸਾਹਿਬ 'ਚ ਜੀ ਅਸੀਂ ਨਾਲ ਪ੍ਰੋਗਰਾਮ ਕੀਤਾ ਬਹੁਤ ਪੰਡਾਲ ਲਾ ਕੇ ਕਿ ਵੀ ਸਾਰੇ ਪਬਲਿਕ ਉੱਥੇ ਪਿੰਡ ਵਾਸੀ ਤੇ ਹੋਰ ਜਿਹੜੇ ਬਾਹਰੋਂ ਸੱਜਣ ਆਏ ਹੋਏ ਆ, ਉਹਨਾਂ ਨੂੰ ਬੈਠਣ ਦੀ ਜਗ੍ਹਾ ਕੀਤੀ ਆ ਤੇ ਅਸੀਂ ਉਹਨਾਂ ਦੇ ਜੀ ਆਇਆਂ ਆਖਾਂਗੇ ਤੇ ਉਹਨਾਂ ਨੂੰ ਸਨਮਾਨ ਚਿੰਨ੍ਹ ਦੇਵਾਂਗੇ। ਉਸ ਤੋਂ ਬਾਅਦ ਅਸੀਂ ਉਹਨਾਂ ਲਈ ਦੋ ਸ਼ਬਦ ਕਵਾਂਗੇ ਉਹਨਾਂ ਨੂੰ ਜੀ ਆਇਆਂ ਲਈ ਤੇ ਸੱਜਣ ਸਾਹਿਬ ਜੀ ਪਿੰਡ ਵਾਸੀਆਂ ਨੂੰ ਸੰਬੋਧਨ ਕਰਨਗੇ ਤੇ ਖੁਸ਼ੀ ਦਾ ਮਾਹੌਲ ਹੋਏਗਾ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਸਤਨਾਮ ਸਿੰਘ ਜੀ।
ਤੁਸੀਂ ਇਸੇ ਪਿੰਡ ਦੇ ਵਾਸੀ ਹੋ?
ਨਹੀਂ, ਇਸ ਪਿੰਡ ਦੇ ਨਹੀਂ ਹੈ।
ਜੀ। ਤੁਸੀਂ ਪਿੰਡ ਵਾਸੀ ਹੋਣ ਦੇ ਨਾਤੇ ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ ਕਿ ਇਸ ਪਿੰਡ ਚੋਂ, ਛੋਟੇ ਜਿਹੇ ਪਿੰਡ ਚੋਂ ਉੱਠ ਕੇ ਐਡਾ ਵੱਡਾ ਮੁਕਾਮ ਹਾਸਲ ਕੀਤਾ, ਖਾਸ ਤੌਰ ਤੇ ਕੈਨੇਡਾ ਵਰਗੇ ਵਿਕਸਿਤ ਮੁਲਕ ਦੀ ਧਰਤੀ ਤੇ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ, ਸਾਬਕਾ ਸਰਪੰਚ ਬੰਬੇਲੀ ਤੋਂ। ਸਰ, ਸਾਡੇ ਪਿੰਡ ਲਈ ਬੜੇ ਹੀ ਮਾਣ ਦੀ ਇਹ ਗੱਲ ਹੈ ਕਿ ਸਾਡੇ ਪਿੰਡ ਦੇ ਇੱਕ ਜੰਮਪਲ ਵਿਦੇਸ਼ ਦੀ ਧਰਤੀ ਤੇ ਜਾ ਕੇ ਐਡੇ ਵੱਡੇ ਨਾ ਅਹੁਦੇ ਤੇ ਹਨ ਪਹੁੰਚੇ ਨੇ ਜੀ। ਇਸ ਗੱਲ ਦਾ ਇਸ ਪਿੰਡ ਨੂੰ ਬਹੁਤ ਜ਼ਿਆਦਾ ਨਾ ਫਖਰ ਆ, ਕਿਉਂਕਿ ਇਹ ਪਿੰਡ ਬੰਬੇਲੀ ਇੱਕ ਦੁਨੀਆ ਦੇ ਨਕਸ਼ੇ ਦੇ ਉੱਪਰ ਉਹਨਾਂ ਕਰਕੇ ਨਾ ਉੱਭਰਿਆ ਜੀ। ਇਸ ਵੇਲੇ ਬੰਬੇਲੀ ਪਿੰਡ ਦੀ ਪੂਰੇ ਵਰਲਡ 'ਚ ਨਾ ਇੱਕ ਪਛਾਣ ਹਨ ਬਣੀ ਆ ਜੀ, ਤੇ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਜੀ। ਤੋਂ ਉਹ ਇੱਥੇ ਜਦੋਂ ਉਹਨਾਂ ਮਤਲਬ ਕਿ ਆਉਣਗੇ, ਅਸੀਂ ਉਹਨਾਂ ਦਾ ਹਨ ਸਨਮਾਨ ਵੀ ਜੀ ਜਿਹੜਾ ਆਪਾਂ ਯਾਨੀ ਕਰਨਾ ਹੈਗਾ ਆ, ਤੇ ਉਹਦੇ ਨਾਲ ਦੀ ਨਾਲ ਉਹ ਹੋਰ ਸਾਰਿਆਂ ਨੂੰ ਇੱਥੇ ਆ ਕੇ ਮਤਲਬ ਕਿ ਮਿਲਣਗੇ ਤੇ ਉਹਨਾਂ ਦਾ ਇੱਥੇ ਅੱਜ ਰਾਤ ਰਹਿਣ ਦਾ ਵੀ ਹੈਗਾ ਆ।
ਜੀ। ਤੁਸੀਂ ਕੀ ਕਹਿਣਾ ਚਾਹੋਗੇ ਹਰਜੀਤ ਸਿੰਘ ਸੱਜਣ ਹੋਰਾਂ ਦੇ ਮੁਕਾਮ ਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਸ਼ਵ ਦੇ ਹਰ ਕੋਨੇ ਵਿੱਚ ਬੈਠੀਆਂ ਸਾਰੀਆਂ ਹੀ ਗੁਰੂ ਨਾਨਕ ਲੇਵਾ, ਨਾਮ ਲੇਵਾ ਸੰਗਤਾਂ ਨੂੰ ਫਿਰ ਤੋਂ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਅੱਜ ਸਾਡੇ ਪਿੰਡ ਦਾ ਜੰਮਪਲ ਸਰਦਾਰ ਹਰਜੀਤ ਸਿੰਘ ਸੱਜਣ, ਜੋ ਕਿ ਕੈਨੇਡਾ ਦੀ ਧਰਤੀ ਵਿਖੇ ਜਾ ਕੇ ਡਿਫੈਂਸ ਮਿਨਿਸਟਰ ਦੇ ਅਹੁਦੇ ਤੱਕ ਪਹੁੰਚਿਆ ਹੈ, ਉਸ ਦੇ ਨਾਲ ਹੀ ਉਸ ਤੋਂ ਵੀ ਵੱਧ ਸਾਨੂੰ ਮਾਣ ਹੈ, ਉਹ ਸਾਰੇ ਹੀ ਵਰਲਡ ਵਿੱਚ ਇੱਕ ਸਿੱਖੀ ਵਾਸਤੇ ਚੰਨ ਮੁਨਾਰਾ ਬਣਿਆ ਹੈ। ਨੌਜਵਾਨਾਂ ਨੂੰ ਸੇਧ ਦੇਣ ਵਾਸਤੇ ਸਤਿਗੁਰ ਦੀ ਮਿਹਰ ਸਦਕਾ ਜੋ ਅੱਜ ਵਿਸ਼ਵ ਪੱਧਰ ਵਿੱਚ ਪਗੜੀ ਦੀ ਪਹਿਚਾਣ ਖਤਮ ਹੁੰਦੀ ਜਾ ਰਹੀ ਸੀ, ਉਸਨੇ ਸਰਦਾਰ ਹਰਜੀਤ ਸਿੰਘ ਸੱਜਣ ਨੇ ਪਗੜੀ ਨੂੰ ਸਾਰੇ ਵਰਲਡ ਵਿੱਚ ਹੀ ਫਿਰ ਸਾਰੇ ਵਰਲਡ ਵਿੱਚ ਹੀ ਪਛਾਣ ਬਣਾਈ ਹੈ। ਸੋ ਮੈਂ ਸਤਿਗੁਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਆਪ ਸਾਰੇ ਹੀ ਸੱਜਣਾਂ ਨੂੰ ਪਿੰਡ ਬੰਬੇਲੀ ਵਿਖੇ ਪਹੁੰਚਣ ਦੇ ਜੀ ਆਇਆਂ ਆਖਦਾ ਹਾਂ।
ਅਸੀਂ ਹਰਜੀਤ ਸਿੰਘ ਸੱਜਣ ਹੋਰਾਂ ਦੇ ਬਚਪਨ ਦੇ ਸਾਥੀਆਂ ਦੇ ਨਾਲ ਵੀ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਅਸੀਂ ਹਰਜੀਤ ਸਿੰਘ ਸੱਜਣ ਹੋਰਾਂ ਦੀ ਜ਼ਿੰਦਗੀ ਦੇ ਸਫ਼ਰ ਤੇ ਇੱਕ ਨਜ਼ਰ ਮਾਰਦੇ ਹਾਂ। Jagbani ਟੀਵੀ ਦੀ ਖਾਸ ਰਿਪੋਰਟ ਅਸੀਂ ਪੇਸ਼ ਕਰਨ ਜਾ ਰਹੇ ਹਾਂ, ਜਿਸ ਵਿੱਚ ਉਹਨਾਂ ਦੇ ਬਚਪਨ ਤੋਂ ਕੇ ਹੁਣ ਤੱਕ ਦੇ ਸਫ਼ਰ ਦੇ ਬਾਰੇ ਜਿਹੜੀ ਤਫਸੀਲ ਕੀਤੀ ਗਈ ਹੈ।
ਅਨੇਕਾਂ ਮੈਡਲ ਤੇ ਅਵਾਰਡ ਹਾਸਲ ਕੀਤੇ। ਤਾਲਿਬਾਨ ਖਿਲਾਫ ਗੁਪਤ ਸੂਚਨਾ ਇਕੱਠੀ ਕਰਨ ਦੇ ਲਈ ਉਹਨਾਂ ਨੂੰ ਨਾਟੋ ਦੇ ਇੰਚਾਰਜ ਬ੍ਰਿਗੇਡੀਅਰ ਜਨਰਲ ਡੇਵਿਡ ਫਰੇਜ਼ਰ ਵੱਲੋਂ ਬੈਸਟ ਇੰਟੈਲੀਜੈਂਸ ਅਫਸਰ ਦਾ ਅਵਾਰਡ ਵੀ ਦਿੱਤਾ ਗਿਆ। ਇਸ ਤੋਂ ਇਲਾਵਾ ਉਹ ਬ੍ਰਿਟਿਸ਼ ਕੋਲੰਬੀਆ 'ਚ ਦਾ ਲੈਫਟੀਨੈਂਟ ਗਵਰਨਰ ਦੇ ADC ਵੀ ਰਹਿ ਚੁੱਕੇ ਨੇ। Bureau report, Jagbani TV. ਆਓ ਇੱਕ ਝਾਤ ਮਾਰ ਲੈਂਦੇ ਹਾਂ ਹਰਜੀਤ ਸਿੰਘ ਸੱਜਣ ਦੀ ਜ਼ਿੰਦਗੀ ਦੇ ਸਫ਼ਰ ਤੇ। ਹਰਜੀਤ ਸਿੰਘ ਸੱਜਣ ਇੱਕ ਅਜਿਹਾ ਸਿੱਖ ਚਿਹਰਾ ਜਿਸ ਨੇ ਆਪਣੀ ਬਹਾਦਰੀ ਤੇ ਦੇਸ਼ ਪ੍ਰਤੀ ਵਫਾਦਾਰੀ ਦੇ ਬਲਬੂਤੇ ਤੇ ਕੈਨੇਡਾ ਵਰਗੇ ਦੇਸ਼ 'ਚ ਸਿੱਖਾਂ ਦੀ ਨੁਮਾਇੰਦਗੀ ਕੀਤੀ ਤੇ ਨਾਲ ਹੀ ਕੈਨੇਡਾ ਦਾ ਰੱਖਿਆ ਮੰਤਰੀ ਬਣ ਆਪਣੀ ਕਰਮ ਭੂਮੀ ਪ੍ਰਤੀ ਹਰ ਫਰਜ਼ ਨੂੰ ਬਾਖੂਬੀ ਨਿਭਾ ਰਹੇ ਨੇ। ਸੱਜਣ ਨੇ 4 ਨਵੰਬਰ 2015 ਨੂੰ ਜਸਟਿਨ ਟਰੂਡੋ ਦੇ ਮੰਤਰੀ ਮੰਡਲ 'ਚ ਰੱਖਿਆ ਮੰਤਰੀ ਵਜੋਂ ਸਹੁੰ ਚੁੱਕੀ। ਸੱਜਣ 2015 'ਚ ਸਾਊਥ ਵੈਨਕੂਵਰ ਤੋਂ ਚੋਣ ਜਿੱਤੇ ਸਨ। ਇਸ ਅਹੁਦੇ ਤੇ ਪਹੁੰਚਣ ਵਾਲੇ ਸੱਜਣ ਪਹਿਲੇ ਭਾਰਤੀ ਪੰਜਾਬੀ ਨੇ। ਹਰਜੀਤ ਸਿੰਘ ਸੱਜਣ ਦਾ ਜਨਮ 6 ਸਤੰਬਰ 1970 ਨੂੰ ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਬੰਬੇਲੀ ਵਿਖੇ ਗੁਰਸਿੱਖ ਪਰਿਵਾਰ 'ਚ ਹੋਇਆ। ਪਿਤਾ ਕੁੰਦਨ ਸਿੰਘ ਸੱਜਣ ਪੰਜਾਬ ਪੁਲਿਸ 'ਚ ਅਧਿਕਾਰੀ ਸਨ। 5 ਸਾਲ ਦੀ ਉਮਰ 'ਚ ਹਰਜੀਤ ਪਰਿਵਾਰ ਦੇ ਨਾਲ ਕੈਨੇਡਾ ਜਾ ਵਸਿਆ। ਵੈਨਕੂਵਰ 'ਚ ਪੜ੍ਹਾਈ ਪੂਰੀ ਕਰਨ ਮਗਰੋਂ ਸੱਜਣ ਨੇ ਵੈਨਕੂਵਰ ਪੁਲਿਸ ਜੁਆਇਨ ਕੀਤੀ ਤੇ ਕ੍ਰਾਈਮ ਯੂਨਿਟ ਦੇ ਨਾਲ ਬਤੌਰ ਜਾਸੂਸ ਕੰਮ ਕਰਦਿਆਂ 11 ਸਾਲ ਦੀਆਂ ਸੇਵਾਵਾਂ ਖਤਮ ਕੀਤੀਆਂ। ਸਾਲ 1999 'ਚ ਸੱਜਣ ਫੌਜ 'ਚ ਭਰਤੀ ਹੋਏ ਤੇ ਕੈਨੇਡੀਅਨ ਆਰਮਡ ਫੋਰਸਿਸ 'ਚ ਉਪ ਕਰਨਲ ਦੇ ਅਹੁਦੇ ਤੇ ਰਹੇ। ਬਿਹਤਰੀਨ ਜਾਸੂਸ ਹੋਣ ਕਰਕੇ ਉਹਨਾਂ ਨੂੰ ਚਾਰ ਵਾਰ ਵਿਦੇਸ਼ੀ ਧਰਤੀ ਤੇ ਖਾਸ ਆਪਰੇਸ਼ਨ ਦੇ ਲਈ ਭੇਜਿਆ ਗਿਆ। ਸੱਜਣ ਇੱਕ ਵਾਰ ਬੋਸਨੀਆ ਤੇ ਤਿੰਨ ਵਾਰ ਅਫਗਾਨਿਸਤਾਨ ਗਏ। ਆਪਣੀ ਦਿੱਖ ਕਾਰਨ ਉਹ ਅਫਗਾਨਿਸਤਾਨ 'ਚ ਲੋਕਾਂ ਦਾ ਭਰੋਸਾ ਜਿੱਤ ਬਹੁਤ ਸਾਰੀ ਖੁਫੀਆ ਜਾਣਕਾਰੀ ਹਾਸਲ ਕਰਨ 'ਚ ਕਾਮਯਾਬ ਰਹੇ। ਇੱਕ ਫੌਜ ਰੈਜੀਮੈਂਟ ਨੂੰ ਕਮਾਂਡ ਕਰਨ ਵਾਲਾ ਸੱਜਣ ਪਹਿਲਾ ਸਿੱਖ ਕੈਨੇਡੀਅਨ ਹੈ। ਧਾਰਮਿਕ ਸੋਚ ਰੱਖਣ ਵਾਲੇ ਹਰਜੀਤ ਸਿੰਘ ਸੱਜਣ ਆਪਣੇ ਨਾਂ ਵਾਂਗ ਦਿਲ ਦੇ ਵੀ ਸੱਜਣ ਨੇ, ਜਿਸ ਦੀ ਉਦਾਹਰਣ ਉਹ ਪਲ ਨੇ ਜੋ ਉਹਨਾਂ ਆਪਣੀ ਨੰਨ੍ਹੀ ਫੈਨ ਦੀ ਖੁਆਇਸ਼ ਪੂਰੀ ਕਰਦਿਆਂ ਉਸ ਦੇ ਨਾਲ ਬਿਤਾਏ। ਬਹਾਦਰੀ ਤੇ ਵਫਾਦਾਰੀ ਕਾਰਨ ਸੱਜਣ ਨੇ ਪੁਲਿਸ ਤੇ ਫੌਜ ਦੇ ਕਰੀਅਰ ਦੌਰਾਨ ਅਨੇਕਾਂ ਮੈਡਲ ਤੇ ਅਵਾਰਡ ਹਾਸਲ ਕੀਤੇ। ਤਾਲਿਬਾਨ ਖਿਲਾਫ ਗੁਪਤ ਸੂਚਨਾ ਇਕੱਠੀ ਕਰਨ ਦੇ ਲਈ ਉਹਨਾਂ ਨੂੰ ਨਾਟੋ ਦੇ ਇੰਚਾਰਜ ਬ੍ਰਿਗੇਡੀਅਰ ਜਨਰਲ ਡੇਵਿਡ ਫਰੇਜ਼ਰ ਵੱਲੋਂ ਬੈਸਟ ਇੰਟੈਲੀਜੈਂਸ ਅਫਸਰ ਦਾ ਅਵਾਰਡ ਵੀ ਦਿੱਤਾ ਗਿਆ। ਇਸ ਤੋਂ ਇਲਾਵਾ ਉਹ ਬ੍ਰਿਟਿਸ਼ ਕੋਲੰਬੀਆ 'ਚ ਦਾ ਲੈਫਟੀਨੈਂਟ ਗਵਰਨਰ ਦੇ ADC ਵੀ।
ਅਸੀਂ ਹਰਜੀਤ ਸਿੰਘ ਸੱਜਣ ਦੇ ਜੱਦੀ ਪਿੰਡ ਬੰਬੇਲੀ 'ਚ ਮੌਜੂਦ ਹਾਂ। ਸਾਡੇ ਨਾਲ ਉਹਨਾਂ ਦੇ ਗੁਆਂਢੀ ਗੁਰਦਿਆਲ ਸਿੰਘ ਮੌਜੂਦ ਨੇ। ਉਹਨਾਂ ਤੋਂ ਹਰਜੀਤ ਸਿੰਘ ਸੱਜਣ ਹੋਰਾਂ ਦੇ ਬਚਪਨ ਦੇ ਬਾਰੇ ਜਿਹੜੀਆਂ ਜਾਣਕਾਰੀਆਂ ਅਸੀਂ ਲੈਂਦੇ ਹਾਂ। ਗੁਰਦਿਆਲ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਮੈਂ ਚਾਹੂੰਗਾ ਕਿ ਉਹਨਾਂ ਨੇ ਇੱਥੇ ਬਚਪਨ ਬਿਤਾਇਆ, ਉਹਨਾਂ ਪਲਾਂ ਨੂੰ ਦਰਸ਼ਕਾਂ ਦੇ ਨਾਲ ਸਾਂਝਾ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਦੇਸ਼ ਪ੍ਰਦੇਸ਼ ਤੇ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਕਿ ਹਰਜੀਤ ਸਿੰਘ ਸੱਜਣ, ਇਹਨਾਂ ਦਾ ਜਿਹੜਾ ਪਰਿਵਾਰ ਆ ਨਾ, ਉਹਨਾਂ ਦੇ ਆਹ ਹੁਣ ਚੌਥੀ ਪੀੜ੍ਹੀ ਦੇ ਇਹਨਾਂ ਦੇ ਦਰਸ਼ਨ ਕਰਨੇ ਆ। ਸਰਦਾਰ ਪ੍ਰੇਮ ਸਿੰਘ ਜੀ ਇਹਨਾਂ ਦੇ ਪੜਦਾਦਾ ਜੀ ਸੀਗੇ, ਸਰਦਾਰ ਬਖਸ਼ੀਰ ਸਿੰਘ ਜੀ ਇਹਨਾਂ ਦੇ ਬਾਬਾ ਜੀ ਸੀਗੇ, ਸਰਦਾਰ ਕੁੰਦਨ ਸਿੰਘ ਜੀ ਇਹਨਾਂ ਦੇ ਪਿਤਾ ਜੀ ਸੀਗੇ ਤੇ ਇਹ ਸਰਦਾਰ ਹਰਜੀਤ ਸਿੰਘ ਸੱਜਣ, ਜਿਹੜੇ ਕਿ ਇਸ ਵੇਲੇ ਕੈਨੇਡਾ ਦੇ ਵਿੱਚ ਰੱਖਿਆ ਮੰਤਰੀ ਆ, ਬਬੇਲੀ ਪਿੰਡ ਦੇ ਵਸਿੰਦੇ ਆ। ਬਬੇਲੀ ਪਿੰਡ ਅੱਜ ਤੋਂ ਨਹੀਂ, ਇਹ ਪਹਿਲਾਂ ਦੇ ਮਸ਼ਹੂਰ ਆ। ਅੰਗਰੇਜ਼ ਹਕੂਮਤ ਦੇ ਵੇਲੇ ਸਰਦਾਰ ਗੁਲਾਬ ਸਿੰਘ ਜੱਜ ਇੱਥੇ ਹੋਏ ਹੈਗੇ ਆ।
ਜੀ।
ਨੰਬਰ 2 ਦੇ ਉੱਤੇ ਇੱਥੇ ਘੀਸਾ ਮੱਲ ਪਹਿਲਵਾਨ ਹੋਇਆ, ਜਿਹੜਾ ਕਿ ਸਾਰੇ ਲਹਿੰਦੇ ਚੜ੍ਹਦੇ ਪੰਜਾਬ ਦੇ ਵਿੱਚ ਮਸ਼ਹੂਰ ਸੀਗਾ।
ਜੀ।
ਨੰਬਰ 3 ਦੇ ਉੱਤੇ ਇਸੇ ਬਬੇਲੀ ਦੇ ਵਿੱਚੋਂ ਮਹਾਂਪੁਰਖ ਸੰਤ ਬਾਬਾ ਗਿਆਨ ਸਿੰਘ ਜੀ ਜੌਲਾਂ ਵਾਲੇ, ਉਹ ਵੀ ਇਸ ਪਿੰਡ ਤੋਂ ਹੋਏ ਹੈਗੇ ਆ।
ਜੀ।
ਤੇ ਹੁਣ ਹਰਜੀਤ ਸਿੰਘ ਸੱਜਣ, ਇਹ ਜਿਹੜੇ ਸਾਰੇ ਸੱਜਣ ਵਾਲੇ ਕੰਮ ਨਾ ਸਾਰੇ ਕਰ ਦਿੱਤੇ ਹੈਗੇ ਆ। ਇਹ ਸਾਰਿਆਂ ਦਾ ਸੱਜਣ ਆ। ਤੇ ਬਾਕੀ ਜਿਹੜਾ ਇਹਨਾਂ ਦੇ ਪਿਤਾ ਜੀ ਵੀ ਸੀਗੇ ਨਾ, ਉਹ ਜਦੋਂ ਇੱਥੇ ਪਿੰਡ ਦੇ ਵਿੱਚ ਵੀ ਸੀਗੇ, ਇਹਨਾਂ ਨੇ ਬੜੀ ਸੁੱਚੀ, ਸੱਚੀ ਔਰ ਸੁੱਚੀ ਕਾਰ ਕੀਤੀ ਹੈਗੀ ਆ।
ਜੀ।
ਕੁੰਦਨ ਸਿੰਘ ਹੁਣੀ ਉਦੋਂ ਵੀ ਜਦੋਂ ਅੱਜ ਤੋਂ 60-65 ਸਾਲ ਪਹਿਲਾਂ ਇੱਥੇ ਜਦੋਂ ਵੀ ਕੋਈ ਸਾਡੇ ਪਿੰਡ ਪ੍ਰੋਗਰਾਮ ਹੁੰਦਾ ਸੀਗਾ ਤੇ ਕੀਰਤਨ ਕਰਦੇ ਹੁੰਦੇ ਸੀਗੇ। ਉਹ ਤੋਂ ਬਾਅਦ ਇਹ ਪੁਲਿਸ ਦੇ ਵਿੱਚ ਚਲੇ ਗਏ, ਉੱਥੇ ਵੀ ਨਹੀਂ, ਇਸ ਮਹਿਕਮੇ 'ਚ ਹੁੰਦਿਆਂ ਆਪਣੀ ਬਿਲਕੁਲ ਸੱਚੀ ਸੁੱਚੀ ਕਾਰ ਕੀਤੀ ਹੈਗੀ ਆ। ਉਹ ਤੋਂ ਬਾਅਦ ਮਹਾਰਾਜ ਦੀ ਏਡੀ ਕਿਰਪਾ ਹੋਈ ਆ ਕਿ ਇਹ ਕੈਨੇਡਾ ਚਲੇ ਗਏ। 1983 ਦੇ ਵਿੱਚ ਮੈਂ ਮਹਾਂਪੁਰਖਾਂ ਦੇ ਨਾਲ ਇਹਨਾਂ ਦੇ ਘਰ ਰਹਿ ਕੇ ਆਇਆ।
ਜੀ। ਜੀ।
ਉਹਦੇ ਬਾਅਦ ਉੱਥੇ ਵੀ ਇਹਨਾਂ ਦੇ ਦਰਸ਼ਨ ਹੋਏ ਆ। ਪਰ ਇਹ ਸੱਜਣ ਪਰਿਵਾਰ ਦੀ ਸਭ ਤੋਂ ਵੱਧ ਦੇਣ ਇਹ ਆ ਕਿ ਜਿਹੜਾ ਮਹਾਂਪੁਰਖਾਂ ਦੇ ਸਥਾਨ ਦੇ ਉੱਤੇ ਉਹ ਜਗ੍ਹਾ ਸਜੀ ਨਾ, ਗੁਰਦੁਆਰਾ ਸਾਹਿਬ ਸਜਿਆ ਹੈਗਾ, ਉੱਥੇ ਸਰਦਾਰ ਤਰਸੇਮ ਸਿੰਘ ਸੱਜਣ, ਕੁੰਦਨ ਸਿੰਘ ਸੱਜਣ ਤੇ ਜਗਦੀਸ਼ ਸਿੰਘ ਸੱਜਣ, ਉਹ ਇਹਨਾਂ ਦੀ ਤੇ ਮੋਹਰੇ ਸਾਰੀ ਜਗ੍ਹਾ ਆ, ਇਹਨੀ ਉਹ ਗੁਰਦੁਆਰਾ ਸਾਹਿਬ ਨੂੰ ਦਿੱਤੀ ਹੈਗੀ ਆ।
ਜੀ।
ਸੋ ਅਸੀਂ ਆਪਣੇ ਪਿੰਡ ਵੱਲੋਂ, ਆਪਣੇ ਪਰਿਵਾਰ ਵੱਲੋਂ ਵੀ ਮੈਂ ਇਹਨਾਂ ਦਾ ਦੇਣ ਦੇ ਹੀ ਨਹੀਂ ਸਕਦੇ।
ਕਾਫੀ ਸਮੇਂ ਤੋਂ ਬੇਸ਼ੱਕ ਉਹ ਕੈਨੇਡਾ ਜਾ ਵਸੇ ਨੇ, ਪਰ ਪਿੰਡ ਵਾਸੀਆਂ ਦੇ ਨਾਲ ਸੰਪਰਕ ਔਰ ਰਾਬਤਾ ਕਿੱਦਾਂ ਦਾ ਉਹਨਾਂ ਦਾ?
ਦੇਖੋ ਜੀ, ਗੱਲ ਇਹ ਆ, ਸਰਦਾਰ ਕੁੰਦਨ ਹੁਣੀ ਤਾਂ ਸਾਲ ਦੀ ਸਾਲ ਆ ਕੇ ਇੱਥੇ ਜ਼ਰੂਰ ਦਰਸ਼ਨ ਦਿੰਦੇ ਹੈਗੇ ਆ।
ਜੀ।
ਪਰ ਇਹ ਛੋਟੀ ਉਮਰ ਦੇ ਵਿੱਚ ਬਾਹਰ ਚਲੇ ਗਏ ਸੀ, ਉਹ ਤੋਂ ਬਾਅਦ ਇਹ ਆਏ ਹੈਗੇ ਆ ਤੇ ਉਹ ਤੋਂ ਬਾਅਦ ਹੁਣ ਸਮਝ ਲਓ ਵੀ ਤਕਰੀਬਨ 16-17 ਸਾਲ ਦੇ ਬਾਅਦ ਇਹ ਪਿੰਡ ਆਏ ਹੈਗੇ ਆ ਜੀ।
ਸਰਦਾਰ ਕੁੰਦਨ ਸਿੰਘ ਹੋਰੀ ਜਦੋਂ ਇੱਥੇ ਆਉਂਦੇ ਨੇ ਤਾਂ ਕੀ ਗਤੀਵਿਧੀ ਰਹਿੰਦੀ ਪਿੰਡ 'ਚ?
ਪਿੰਡ ਦੇ ਵਿੱਚ ਜੀ ਉਹਨਾਂ ਦਾ ਸਾਰੇ ਸਕੂਲ ਦੇ ਵਿੱਚ ਪ੍ਰੋਗਰਾਮ ਜਾਂ ਇੱਥੇ ਸਾਡੇ ਗੁਰਦੁਆਰਾ ਸਾਹਿਬ ਅਖੰਡ ਪਾਠ ਹੁੰਦੇ ਆ, ਉਹ ਸਾਰਾ ਕੁਝ ਹੀ ਕਰਦੇ ਹੈਗੇ ਉਹਨਾਂ ਦਾ ਪਿੰਡ ਦੇ ਵਿੱਚ। ਇਹ ਪਰਿਵਾਰ ਜਿਹੜਾ ਨਾ, ਇੰਨਾ ਸ਼ਰੀਫ ਪਰਿਵਾਰ ਜਿਹਦਾ ਲੇਖਾ, ਸੱਜਣ ਪਰਿਵਾਰ ਸਾਰਾ ਹੀ।
ਹਰਜੀਤ ਸਿੰਘ ਸੱਜਣ ਹੋਰਾਂ ਨੂੰ ਤਾਂ ਤੁਸੀਂ ਬਚਪਨ 'ਚ ਵੀ ਸੁਭਾਵਿਕ ਤੌਰ ਤੇ ਵੇਖਿਆ ਹੋਊਗਾ ਜਦੋਂ ਜਨਮ ਹੋਇਆ ਇਹਨਾਂ ਦਾ।
ਸਾਡੇ ਗੁਆਂਢੀ ਸੀਗੇ ਇਹ, ਉਸ ਵੇਲੇ ਛੋਟੇ ਜਿਹੇ ਸੀਗੇ, ਇਹਨਾਂ ਦੀ ਭੈਣ ਵੀ ਸੀ, ਇਹ ਵੀ ਸੀਗਾ ਉਸ ਵੇਲੇ ਵੈਸੇ ਕਲੀਨ ਸ਼ੇਵ। ਪਰ ਅੱਜ ਸਾਨੂੰ ਬਹੁਤੀ ਜਿਹੜੀ ਸਾਰਿਆਂ ਨੂੰ ਖੁਸ਼ੀ ਹੈ ਨਾ ਵੀ ਉਹ ਦੇਸ਼ ਪ੍ਰਦੇਸ਼ ਦੇ ਵਿੱਚ ਇੱਕ ਸਿੱਖ ਹੋਣ ਦੇ ਨਾਤੇ, ਦਸਤਾਰਧਾਰੀ ਹੋਣ ਦੇ ਨਾਤੇ ਸਾਰੀ ਦੁਨੀਆ ਸਾਨੂੰ ਇਸ ਗੱਲ ਦਾ ਸਭ ਤੋਂ ਵੱਧ ਇਹ ਮਾਣ ਆ ਵੀ ਉਹ ਸਿੱਖੀ ਨੂੰ ਆਪਣੇ ਵਿੱਚ ਸਮੋਈ ਬੈਠੇ ਹੈਗੇ ਆ।
ਤੁਸੀਂ ਮਹਿਸੂਸ ਕਰਦੇ ਸੀ ਉਦੋਂ ਕਿ ਹਰਜੀਤ ਸਿੰਘ ਸੱਜਣ ਇੰਨਾ ਵੱਡਾ ਮੁਕਾਮ ਹਾਸਲ ਕਰ ਲੈਣਗੇ? ਤੁਹਾਡੇ ਤਾਂ ਬੱਚਿਆਂ ਵਾਂਗ ਨੇ।
ਬੇਨਤੀ ਆ ਜੀ ਵੀ ਉਸ ਪਰਮਾਤਮਾ ਦੇ ਰੰਗ ਆ, ਜਿਹਨੂੰ ਉਹ ਵਧਾਵੇ ਉਹਨੂੰ ਵਧਾ ਸਕਦਾ ਹੈਗਾ। ਪਰ ਇਹਨਾਂ ਦੀ ਜਿਹੜੀ ਨਾ ਸੱਚੀ ਸੁੱਚੀ ਕਾਰ ਸੀ, ਮੈਂ ਇਹੀ ਕਹਿੰਦਾ ਵੀ ਇਹੀ ਇਹਨਾਂ ਨੂੰ ਬੁਲੰਦੀਆਂ ਉੱਤੇ ਲੈ ਗਈ ਹੈਗੀ ਆ।
ਬਜ਼ੁਰਗੋ, ਜਿਸ ਤਰੀਕੇ ਦੇ ਨਾਲ ਸੀਐਮ ਸਾਹਿਬ ਦੇ ਵੱਲੋਂ ਮਿਲਣ ਤੋਂ ਨਾ ਕੀਤੀ ਗਈ, ਖਾਲਿਸਤਾਨੀ ਸਮਰਥਕ ਕਿਹਾ ਗਿਆ, ਇਸ ਫੈਸਲੇ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਬੇਨਤੀ ਆ ਜੀ ਵੀ ਮੈਂ ਇਹਨਾਂ ਗੱਲਾਂ ਵਿੱਚ ਨਾ ਪੈਣਾ ਚਾਹੁੰਦਾ, ਨਾ ਮੈਂ ਪੈਣਾ ਹੈਗਾ।
ਜੀ।
ਤੇ ਇਹ ਤਾਂ ਹੁਣ ਉਹਨਾਂ ਦਾ ਸਰਕਾਰਾਂ ਦਾ ਕੰਮ ਹੋਊਗਾ, ਪਰ ਅਸੀਂ ਸਾਡਾ ਪਿੰਡ ਤਾਂ ਜਿਹੜਾ ਹੈਗਾ ਨਾ ਸ਼ੁਰੂ ਤੋਂ ਹੀ ਸਾਰਾ ਧਾਰਮਿਕ ਖਿਆਲਾਂ ਦਾ ਹੈਗਾ।
ਪਿੰਡ ਦੀ ਸਰਪੰਚ ਸਾਹਿਬ ਆਬਾਦੀ ਕਿੰਨੀ ਹੈ, ਵੋਟ ਕਿੰਨੀ ਹੈ ਪਿੰਡ ਦੀ?
ਦੇਖੋ ਜੀ, ਆਬਾਦੀ ਹੈਗੀ 1500 ਜੀ ਤੇ ਵੋਟ ਹੈਗੀ ਆ 950।
ਜੀ।
ਤੇ
ਅੱਜ ਦੇ ਪ੍ਰੋਗਰਾਮ ਬਾਰੇ ਗੱਲ ਤਫਸੀਲ ਚ ਜਾਣਨਾ ਚਾਹੂੰਗਾ। ਅੱਜ ਕੀ ਪ੍ਰੋਗਰਾਮ ਹੈ, ਇੱਥੇ ਰੁਕ ਰਹੇ ਨੇ ਉਹ?
ਬਿਲਕੁਲ ਜੀ, ਉਹ ਸਾਡੇ ਕੋਲ 2 ਘੰਟੇ ਲਈ ਆ ਰਹੇ ਆ ਜੀ।
ਜੀ।
ਤੇ ਸਾਨੂੰ ਸਮਾਚਾਰ ਮਿਲਿਆ ਕਿ ਵੀ ਸ਼ਾਇਦ ਰਾਤ ਵੀ ਰਹਿਣਗੇ।
ਜੀ।
ਤੇ ਸਾਨੂੰ ਖੁਸ਼ੀ ਆ ਕਿ ਸਾਨੂੰ ਉਹਨੇ ਖੁੱਲ੍ਹਾ ਸਮਾਂ ਦਿੱਤਾ, ਗੁਰਦੁਆਰਾ ਸਾਹਿਬ ਮੱਥਾ ਟੇਕਣਗੇ, ਉਸ ਤੋਂ ਬਾਅਦ ਉਹ ਪਿੰਡ ਦੇ ਰੂਬਰੂ ਹੋਣਗੇ।
ਜੀ।
ਤੇ ਆਪਣੇ ਫਿਰ ਘਰ ਦੇ ਰਿਸ਼ਤੇਦਾਰ, ਸੱਜਣਾ ਮਿੱਤਰਾਂ, ਪਿੰਡ ਦਿਆਂ ਨਾਲ ਮਿਲਣਗੇ ਘਰੇ ਬੈਠ ਕੇ।
ਜੀ।
ਤੇ ਆਪਣਾ ਸਾਦਾ ਖਾਣਾ ਵੀ ਖਾਣਗੇ ਪਿੰਡ ਲੈਵਲ ਤੇ।
ਬਿਲਕੁਲ, ਕਹਿਣ ਦਾ ਭਾਵ ਇਹ ਹੈ ਕਿ ਸਮੂਹ ਪਿੰਡ ਦੇ ਭਾਈਚਾਰੇ ਦੇ ਵਿੱਚ ਹਰਜੀਤ ਸਿੰਘ ਸੱਜਣ ਦੇ ਪਿੰਡ ਵਾਸੀਆਂ 'ਚ ਕਾਫੀ ਖੁਸ਼ੀ ਪਾਈ ਜਾ ਰਹੀ ਹੈ। ਸਰਦਾਰ ਗੁਰਦਿਆਲ ਸਿੰਘ ਹੋਰਾਂ ਦੇ ਵੱਲੋਂ, ਜਿਹੜੇ ਕਿ ਪਿੰਡ ਦੇ ਸੀਨੀਅਰ ਵਾਸੀ ਹੈਗੇ ਨੇ, ਬਜ਼ੁਰਗ ਨੇ, ਉਹਨਾਂ ਨੇ ਚਾਰ ਪੀੜ੍ਹੀਆਂ ਹੁਣ ਤੱਕ ਵੇਖ ਲਈਆਂ ਨੇ। ਉਹਨਾਂ ਦੱਸਿਆ ਹੈ ਕਿ ਹਰਜੀਤ ਸਿੰਘ ਸੱਜਣ ਦਾ ਪਰਿਵਾਰ ਸ਼ੁਰੂ ਤੋਂ ਹੀ ਧਾਰਮਿਕ ਬਿਰਤੀ ਵਾਲਾ ਸੀ। ਪਿੰਡ 'ਚ ਸੁਚੱਜੇ ਪ੍ਰਬੰਧਾਂ ਦੀਆਂ ਕਾਰਵਾਈਆਂ ਸ਼ੁਰੂ ਤੋਂ ਹੀ ਕਰਦੇ ਆ ਰਹੇ ਨੇ। ਉਹਨਾਂ ਦੇ ਫਾਦਰ ਜਿਹੜੇ ਕਿ ਸਾਲ ਬਾਅਦ ਇੱਥੇ ਚੱਕਰ ਲਗਾਉਂਦੇ ਨੇ ਤੇ ਪਿੰਡ ਦੇ ਭਲਾਈ ਦੇ ਕੰਮਾਂ ਦੇ ਵਿੱਚ ਉਹ ਅਕਸਰ ਹੀ ਵਿਚਰਦੇ ਨੇ। ਖਾਸ ਤੌਰ ਤੇ ਇਹ ਕਿਹਾ ਜਾ ਰਿਹਾ ਹੈ ਕਿ ਧਾਰਮਿਕ ਬਿਰਤੀ ਵਾਲਾ ਪਰਿਵਾਰ ਇਹ ਸ਼ੁਰੂ ਤੋਂ ਹੀ ਰਿਹਾ। ਤਕਰੀਬਨ 1 ਤੋਂ 1:30 ਵਜੇ ਦੇ ਦਰਮਿਆਨ ਹਰਜੀਤ ਸਿੰਘ ਸੱਜਣ ਆਪਣੇ ਪਿੰਡ ਵਿੱਚ ਪਹੁੰਚ ਜਾਣਗੇ। ਸਭ ਤੋਂ ਪਹਿਲਾਂ ਉਹ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣਗੇ ਔਰ ਇੱਥੇ ਕੁਝ ਦੇਰ ਦੇ ਲਈ ਜਿਹੜਾ ਇਹ ਪ੍ਰੋਗਰਾਮ ਹੋਵੇਗਾ, ਸੰਬੋਧਨ ਕਰਨਗੇ ਔਰ ਇੱਥੇ ਸਨਮਾਨਿਤ ਕੀਤਾ ਜਾਵੇਗਾ ਪਿੰਡ ਵਾਸੀਆਂ ਦੇ ਵੱਲੋਂ ਔਰ ਉਸ ਤੋਂ ਬਾਅਦ ਉਹ ਆਪਣੇ ਜੱਦੀ ਘਰ ਵਿਖੇ ਜਾਣਗੇ, ਜਿੱਥੇ ਉਹਨਾਂ ਦੇ ਪਿਤਾ ਸਰਦਾਰ ਕੁੰਦਨ ਸਿੰਘ ਤੇ ਮਾਤਾ ਵਿਦਿਆ ਕੌਰ ਜੀ ਪਹਿਲਾਂ ਤੋਂ ਹੀ ਉੱਥੇ ਮੌਜੂਦ ਨੇ ਔਰ ਤਮਾਮ ਰਿਸ਼ਤੇਦਾਰਾਂ ਦੇ ਨਾਲ ਉਹ ਮੁਲਾਕਾਤ ਕਰਨਗੇ। ਤੁਸੀਂ ਵੇਖ ਸਕਦੇ ਹੋ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਫੁੱਲਾਂ ਦਾ ਗੇਟ ਸਜਾਇਆ ਗਿਆ ਉਹਨਾਂ ਦੇ ਸਵਾਗਤ ਦੇ ਲਈ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰੋਗਰਾਮ ਹੋਵੇਗਾ ਔਰ ਉਸ ਤੋਂ ਬਾਅਦ ਫਿਰ ਉਹ ਆਪਣੇ ਘਰ ਵੱਲ ਜਾਣਗੇ। ਅਸੀਂ ਲਗਾਤਾਰ ਜਿਹੜਾ ਹੈ ਤੁਹਾਨੂੰ ਹਰਜੀਤ ਸਿੰਘ ਸੱਜਣ ਦੇ ਦੌਰੇ ਦੀ ਪਲ ਪਲ ਦੀ ਅਪਡੇਟ ਜਿਹੜੀ Jagbani ਟੀਵੀ ਤੇ ਅਸੀਂ ਮੁਹੱਈਆ ਕਰਵਾਉਂਦੇ ਰਹਾਂਗੇ। ਸੋ ਪਲ ਪਲ ਦੀ ਅਪਡੇਟ ਦੇ ਲਈ ਤੁਸੀਂ ਲਗਾਤਾਰ ਜੁੜੇ ਰਹੋ Jagbani ਟੀਵੀ ਦੇ ਨਾਲ। ਕੈਮਰਾਮੈਨ ਸਤਨਾਮ ਸਿੰਘ ਦੇ ਨਾਲ ਰਮਨਦੀਪ ਸਿੰਘ ਸੋਢੀ, Jagbani ਟੀਵੀ, ਬੰਬੇਲੀ।